2588ਵੀਂ ਬੁੱਧ ਪੂਰਨਿਮਾ ਮੌਕੇ ਫਿਲੌਰ ਵਿੱਚ ਸਮਾਗਮ। ਲਾਰਡ ਬੁੱਧ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਲੋੜ, ਐਡਵੋਕੇਟ ਸੰਜੀਵ ਭੌਰਾ। ਫਿਲੌਰ: ਧੱਮਾ ਫੈਡਰੇਸ਼ਨ ਆਫ ਇੰਡੀਆ ਅਤੇ ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਵੱਲੋਂ ਬੁੱਧ ਪੂਰਨਿਮਾ ਮੌਕੇ ਫਿਲੌਰ ਵਿਖੇ ਸਮਾਗਮ ਕਰਵਾਇਆ ਗਿਆ ਅਤੇ ਬੁੱਧ ਪੂਰਨਿਮਾ, ਜਿਸ ਦਿਨ ਤਥਾਗਤ ਬੁੱਧ ਦਾ ਜਨਮ ਹੋਇਆ, ਗਿਆਨ ਪ੍ਰਾਪਤੀ ਹੋਈ ਅਤੇ ਮਹਾਪਰਿਨਿਰਵਾਣ ਹੋਇਆ, ਦਾ ਪਵਿੱਤਰ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਹੀ ਸ਼ਰਧਾ ਅਤੇ ਧੂਮ-ਧਾਮ ਨਾਲ 12 ਮਈ 2025 ਦਿਨ ਸੋਮਵਾਰ ਨੂੰ ਗੌਤਮ ਬੁੱਧਾ ਪਾਰਕ, ਕਚਹਿਰੀ ਰੋਡ, ਨਜ਼ਦੀਕ ਡੀਐਸਪੀ ਦਫ਼ਤਰ, ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਮਨਾਇਆ ਗਿਆ। ਇਸ ਮੌਕੇ ਸਮਾਗਮ ਦੀ ਪ੍ਰਧਾਨਗੀ ਬਿਹਾਰੀ ਲਾਲ ਛਿੰਜ਼ੀ ਅਤੇ ਜਰਨੈਲ ਫਿਲੌਰ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ। ਇਸ ਮੌਕੇ ਧੱਮਾ ਫੈਡਰੇਸ਼ਨ ਆਫ ਇੰਡੀਆ ਦੇ ਮੁੱਖ ਬੁਲਾਰੇ ਐਡਵੋਕੇਟ ਸੰਜੀਵ ਭੌਰਾ ਵੱਲੋਂ ਲਾਰਡ ਬੁੱਧ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਅਪੀਲ ਕੀਤੀ ਗਈ। ਇਸ ਮੌਕੇ ਮਾਸਟਰ ਕਰਨੈਲ ਫਿਲੌਰ, ਪਰਸ਼ੋਤਮ ਫਿਲੌਰ, ਜਸਵੰਤ ਬੋਧ, ਰਾਮਜੀ ਦਾਸ ਗੰਨਾ ਵੱਲੋਂ ਖਾਸ ਤੌਰ ਤੇ ਸੰਬੋਧਨ ਕੀਤਾ ਗਿਆ। ਇਸ ਮੌਕੇ ਆਗੂਆਂ ਤੇ ਵਰਕਰਾਂ ਵੱਲੋਂ ਮੋਮਬੱਤੀਆਂ ਜਲਾ ਕੇ ਲਾਰਡ ਬੁੱਧ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਪ੍ਰਣ ਕੀਤਾ ਗਿਆ। ਇਸ ਮੌਕੇ ਅਮਰਜੀਤ ਲਾਡੀ ਮਹਿਸਮਪੁਰ, ਡਾਕਟਰ ਸੰਦੀਪ ਕੁਮਾਰ, ਡਾਕਟਰ ਅਸ਼ੋਕ ਕੁਮਾਰ, ਹਨੀ ਸੰਤੋਖਪੁਰਾ, ਡਾਕਟਰ ਬਲਜੀਤ ਦਾਰਾਪੁਰ, ਮਯੇਰਾ ਬੋਧ, ਰਾਜਿੰਦਰ ਬ੍ਰਹਮਪੁਰੀ, ਸਰੂਪ ਕਲੇਰ, ਜਗਸੀਰ ਸਦਨਿਵਸਿਆਨ, ਸੰਦੀਪ ਕੁਮਾਰ, ਆਕਾਸ਼ਦੀਪ ਗੜ੍ਹਾ, ਸੁਰਜੀਤ ਭੌਰਾ, ਸੁਰਿੰਦਰ ਮਲਾ, ਪ੍ਰਿਤਪਾਲ ਲਾਡੀ ਗੜ੍ਹਾ, ਜਸਵਿੰਦਰ ਬਿੱਲੂ ਰਵਿਦਾਸਪੁਰਾ, ਰਾਜਕੁਮਾਰ ਹੰਸ ਸਾਬਕਾ ਸਰਪੰਚ ਗੜ੍ਹਾ, ਮਨੋਹਰ ਬਾਲੀ, ਸੰਜੀਵ ਪਰਸਿੰਘਪੁਰਾ, ਵਿਜੇ ਰਾਮਗੜ੍ਹ ਆਦਿ ਹਾਜ਼ਰ ਸਨ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਜਿਹਦੇ ਤੇ ਮਰਨ ਮਾਰਨ ਹੋਇਆ ਆ ਪੰਜਾਬ, ਹਰਿਆਣਾ, ਰਾਜਸਥਾਨ ਦਾ। ਔਰ ਸਰਕਾਰਾਂ ਉਹਦੇ ਵਿੱਚ ਕੀ ਕਰ ਰਹੀਆਂ, ਪਾਣੀ ਸਾਡਾ ਕਿੱਥੇ ਜਾ ਰਿਹਾ, ਪੰਜਾਬ ਦੀ ਧਰਤੀ ਬੰਜਰ ਕਿਵੇਂ ਹੋ ਰਹੀ ਹੈ?
ਬੁੱਧਾ ਪਾਰਕ ਫਿਲੌਰ ਦੇ ਵਿੱਚ ਇਕੱਤਰਿਤ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਲੋਕ ਇਨਸਾਫ ਮੰਚ ਤੇ ਟੀਮ ਧੰਮਾ ਫੈਡਰੇਸ਼ਨ ਆਫ ਇੰਡੀਆ ਦੇ ਕਾਰਕੁਨ ਸਾਹਿਬਾਨ, ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਅੱਜ ਬੁੱਧ ਪੂਰਨਿਮਾ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਹਨ। ਸਾਥੀਓ, ਜਦੋਂ ਆਪਾਂ ਬੁੱਧ ਪੂਰਨਿਮਾ ਦੀ ਗੱਲ ਕਰਦੇ ਹਾਂ ਤਾਂ ਦੁਨੀਆ ਦੇ ਵਿੱਚ ਤਥਾਗਤ ਮਹਾਮਾਨਵ ਗੌਤਮ ਬੁੱਧ ਇੱਕ ਅਜਿਹੇ ਮਹਾਪੁਰਸ਼ ਹੋਏ ਨੇ ਕਿ ਉਹਨਾਂ ਦਾ ਜਨਮ, ਉਹਨਾਂ ਦਾ ਪ੍ਰੀਨਿਰਵਾਣ ਦਿਵਸ ਔਰ ਉਹਨਾਂ ਦਾ ਗਿਆਨ ਪ੍ਰਾਪਤੀ ਦਿਵਸ ਇੱਕੋ ਹੀ ਦਿਨ ਮਨਾਇਆ ਜਾਂਦਾ। ਨਹੀਂ ਤਾਂ ਆਪਾਂ ਹੋਰ ਦੇਖਦੇ ਹਾਂ ਮਹਾਪੁਰਸ਼, ਉਹਨਾਂ ਦਾ ਜਨਮ ਦਿਨ ਹੋਰ ਤਰੀਕ ਨੂੰ ਆ, ਉਹਨਾਂ ਦਾ ਜਿਹੜਾ ਆ ਪ੍ਰੀਨਿਰਵਾਣ ਹੋਰ ਤਰੀਕ ਨੂੰ ਹੁੰਦਾ। ਬਟ ਤਥਾਗਤ ਬੁੱਧ ਦਾ ਜਨਮ ਦਿਨ, ਪ੍ਰੀਨਿਰਵਾਣ ਦਿਵਸ ਤੇ ਗਿਆਨ ਪ੍ਰਾਪਤੀ ਦਿਵਸ ਇੱਕੋ ਹੀ ਦਿਨ ਬੁੱਧ ਪੂਰਨਿਮਾ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ।
ਮੇਰੇ ਮਿੱਤਰ ਮੋਨੂ ਜੀ ਵੀ ਉੱਥੇ ਸੀ ਬੈਠੇ, ਲਗਾਤਾਰ ਗੱਲ ਕਰਦੇ ਸੀ ਕਿ ਐਡੀ ਮਹਾਨ ਸ਼ਖਸੀਅਤ ਹੋਈ, ਉਹਨਾਂ ਦਾ ਸਟੈਚੂ ਲੱਗਾ ਫਿਲੌਰ ਦੇ ਵਿੱਚ। ਔਰ ਸਾਡੀ ਬਦਕਿਸਮਤੀ ਆ ਪ੍ਰਸ਼ਾਸਨ ਦੀ ਇਹ ਕਿ ਹਾਲੇ ਤੱਕ ਇਹਨੂੰ ਲੋਕ ਸਮਰਪਣ ਨਹੀਂ ਕੀਤਾ ਗਿਆ। ਅੱਜ ਤੁਸੀਂ ਵਧਾਈ ਦੇ ਪਾਤਰ ਹੋ। ਤੁਸੀਂ ਤਥਾਗਤ ਬੁੱਧਾ ਦੀ ਜਿਹੜੀ ਮੂਰਤੀ ਆ, ਉਹਨੂੰ ਅੱਜ ਆਪਣੇ ਆਪ ਲੋਕ ਸਮਰਪਣ ਕਰ ਦਿੱਤਾ। ਇਹ ਲੋਕਾਂ ਦੀ ਜਿੱਤ ਹੈ ਇਹਦੇ ਵਿੱਚ। ਔਰ ਚਾਹੀਦਾ ਤਾਂ ਇਹ ਸੀ ਪ੍ਰਸ਼ਾਸਨ ਧੱਮਾ ਫੈਡਰੇਸ਼ਨ ਆਫ ਇੰਡੀਆ ਨਾਲ ਰਾਬਤਾ ਕਰਦਾ। ਅਸੀਂ ਪੱਤਰ ਲਿਖਿਆ ਧੱਮਾ ਫੈਡਰੇਸ਼ਨ ਆਫ ਇੰਡੀਆ ਵੱਲੋਂ ਨਗਰ ਕੌਂਸਲ ਫਿਲੌਰ ਨੂੰ ਵੀ ਇਸ ਸਟੈਚੂ ਦਾ, ਇਸ ਬੁੱਧਾ ਪਾਰਕ ਦਾ ਜਿਹੜਾ ਪ੍ਰਬੰਧ ਆ, ਉਹ ਧੱਮਾ ਫੈਡਰੇਸ਼ਨ ਆਫ ਇੰਡੀਆ ਨੂੰ ਦਿੱਤਾ ਜਾਵੇ। ਪਰ ਕਹਿ ਲਈਏ ਪਨਿਆਲਾ ਉੱਥੇ ਦਾ ਉੱਥੇ ਆ, ਕੋਈ ਪੂਣੀ ਨਹੀਂ ਕੱਤੀ, ਇੱਕ ਤੋਂ ਇੱਕ ਕਦਮ ਨਹੀਂ ਚੱਕ ਕੇ ਅੱਗੇ ਰੱਖਿਆ। ਉਹਨਾਂ ਦਾ ਇੱਛਾ ਸ਼ਕਤੀ ਨਹੀਂ ਹੈਗੀ। ਪਰ ਤੁਸੀਂ ਵਧਾਈ ਦੇ ਪਾਤਰ ਹੋ। ਅੱਜ ਆਪਾਂ ਪ੍ਰੋਗਰਾਮ ਕਰਕੇ ਦਰਸਾਤਾ ਕਿ ਤਥਾਗਤ ਬੁੱਧਾ ਸਾਡਾ ਆ, ਇਹ ਸਟੈਚੂ ਵੀ ਸਾਡਾ ਆ, ਅਸੀਂ ਇਹਨੂੰ ਅੱਜ ਲੋਕ ਅਰਪਣ ਕਰਦੇ ਆ। ਅੱਜ ਤੋਂ ਬਾਅਦ ਜਿੰਨੇ ਵੀ ਇੱਥੇ ਫੰਕਸ਼ਨ ਹੋਣਗੇ, ਵੱਡੇ ਹੋਣਗੇ। ਇਹ ਥੋੜੇ ਸ਼ਾਰਟ ਸਮੇਂ ਵਿੱਚ ਲਿਖਿਆ।
ਅੱਜ ਸ਼ਹਿਰ ਫਿਲੌਰ ਵਿਖੇ ਜੋ ਤਥਾਗਤ ਬੁੱਧ ਦਾ ਸਟੈਚੂ ਸਥਾਪਿਤ ਕੀਤਾ ਗਿਆ ਹੈ ਨਗਰ ਕੌਂਸਲ ਫਿਲੌਰ ਵੱਲੋਂ, ਉਸ ਪਾਰਕ ਦੇ ਵਿੱਚ ਇਲਾਕੇ ਭਰ ਦੇ ਮਿਸ਼ਨਰੀ ਸਾਥੀਆਂ ਵੱਲੋਂ, ਧੰਮ ਬੰਧੂਆਂ ਵੱਲੋਂ ਬੁੱਧ ਪੂਰਨਿਮਾ ਦਾ ਦਿਹਾੜਾ ਬਹੁਤ ਹੀ ਸ਼ਰਧਾ ਅਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਅੱਜ ਦਾ ਦਿਹਾੜਾ ਬਹੁਤ ਹੀ ਇਤਿਹਾਸਕ ਦਿਹਾੜਾ ਹੈ ਬੁੱਧ ਜਗਤ ਦੇ ਵਿੱਚ, ਕਿਉਂਕਿ ਅੱਜ ਦੇ ਦਿਨ ਤਥਾਗਤ ਮਹਾਮਾਨਵ ਗੌਤਮ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੋਈ। ਉਹਨਾਂ ਦਾ ਜਨਮ ਵੀ ਅੱਜ ਦੇ ਦਿਹਾੜੇ ਵੀ ਅੱਜ ਦੇ ਦਿਨ ਹੀ ਹੋਇਆ। ਸੋ ਜਦੋਂ ਅਸੀਂ ਬੁੱਧ ਪੂਰਨਿਮਾ ਨੂੰ ਮਨਾਉਂਦੇ ਹਾਂ ਤਾਂ ਤਥਾਗਤ ਬੁੱਧ ਦਾ ਜਨਮ ਦਿਵਸ, ਗਿਆਨ ਪ੍ਰਾਪਤੀ ਦਿਵਸ ਔਰ ਮਹਾਪਰਿਨਿਰਵਾਣ ਦਿਵਸ, ਤਿੰਨੇ ਹੀ ਦਿਹਾੜੇ ਇੱਕੋ ਹੀ ਦਿਨ ਮਨਾਉਂਦੇ ਹਾਂ। ਸੋ ਤਥਾਗਤ ਬੁੱਧ ਨੇ ਸਮਾਨਤਾ, ਸੁਤੰਤਰਤਾ, ਭਾਈਚਾਰਾ ਇਹ ਸਮਾਜ ਦੇ ਵਿੱਚ ਸਥਾਪਿਤ ਕਰਨ ਦਾ ਹੋਕਾ ਦਿੱਤਾ, ਨਿਆਂ ਦਾ ਹੋਕਾ ਦਿੱਤਾ, ਅਹਿੰਸਾ ਦਾ ਹੋਕਾ ਦਿੱਤਾ ਔਰ ਸ਼ਾਂਤੀ ਦਾ ਸੰਦੇਸ਼ ਦਿੱਤਾ। ਤਥਾਗਤ ਬੁੱਧ ਦਰਸ਼ਕ ਹਨ, ਚਾਨਣ ਮੁਨਾਰਾ ਹਨ ਔਰ ਸਮੁੱਚੀ ਲੁਕਾਈ ਨੂੰ ਤਥਾਗਤ ਬੁੱਧ ਦੀਆਂ ਸਿੱਖਿਆਵਾਂ ਨੂੰ ਗ੍ਰਹਿਣ ਕਰਕੇ ਆਪਣੇ ਜੀਵਨ ਨੂੰ ਜਿਹੜਾ ਆ ਉਹ ਉਜਵਲ ਬਣਾਉਣਾ ਚਾਹੀਦਾ ਹੈ ਔਰ ਸਮਾਜ ਦੇ ਵਿੱਚ ਵੀ ਉਹਨਾਂ ਸਿੱਖਿਆਵਾਂ ਦਾ ਪ੍ਰਚਾਰ ਕਰਕੇ ਸ਼ੀਲ ਔਰ ਵਧੀਆ ਸੋਚ ਦਾ ਧਾਰਨੀ ਜਿਹੜਾ ਆ ਉਹ ਸਮਾਜ ਦਾ ਨਿਰਮਾਣ ਕਰਨਾ ਚਾਹੀਦਾ ਹੈ। ਧੰਨਵਾਦ। ਮੈਂ ਇੱਕ ਵਾਰ ਫਿਰ ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਇੱਕ ਗੱਲ ਕਰਨੀ ਚਾਹੁੰਦਾ, ਜਿੱਦਾਂ ਅੱਜ ਪੂਰੇ ਮਨਾਈ ਜਾ ਰਹੀ ਆ ਤਥਾਗਤ ਬੁੱਧ ਨੂੰ ਆ ਜਿਹੜਾ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ ਜਿਹੜੇ ਉਹਨਾਂ ਨੂੰ ਮੰਨਣ ਵਾਲੇ ਲੋਕ ਆ, ਪਰ ਫਿਲੌਰ ਦੇ ਵਿੱਚ ਇੱਕ ਬਹੁਤ ਵੱਡੀ ਨਾਕਾਮੀ ਦੇਖੀ ਗਈ ਆ ਵੀ ਆਲੇ ਦੁਆਲੇ ਆ ਜਿਹੜੀਆਂ ਲਾਈਟਾਂ ਜਗ ਰਹੀਆਂ ਤੇ ਜਿੱਥੇ ਇੱਥੇ ਸਟਰੀਟ ਲਾਈਟਾਂ ਲਗਾਈਆਂ ਗਈਆਂ, ਉਹਦੇ ਵਿੱਚ ਕੋਈ ਵੀ ਆ ਜਿਹੜੀ ਸਟੈਚੂ ਦੇ ਕੋਲ ਬੁੱਧ ਜੀ ਦੇ ਲਾਈਟ ਨਹੀਂ ਜਗ।
ਜੀ। ਮੈਂ ਹਰ ਰੋਜ਼ ਰਾਤ ਨੂੰ ਇਸ ਸਟੈਚੂ ਦੇ ਮੋਹਰ ਦੀ ਆਮ ਤੌਰ ਤੇ ਲੰਘਦਾ ਔਰ ਮੈਂ ਦੇਖਦਾ ਕਿ ਲਾਈਟਸ ਵਗੈਰਾ ਔਨ ਹੁੰਦੀਆਂ ਹਨ, ਬਟ ਹੁਣ ਲਾਈਟ ਚੱਲੀਆਂ ਹਨ ਜਦੋਂ ਆਪਾਂ ਪ੍ਰੋਗਰਾਮ ਖਤਮ ਕਰ ਦਿੱਤਾ ਹੈ। ਸੋ ਇਹਦੇ ਵੱਲ ਜ਼ਰੂਰ ਜਿਹੜਾ ਆ ਕੌਂਸਲ ਨੂੰ ਧਿਆਨ ਦੇਣਾ ਚਾਹੀਦਾ ਹੈ। ਖਾਸ ਤੌਰ ਤੇ ਅੱਜ ਦੇ ਦਿਹਾੜੇ ਤੇ ਜ਼ਰੂਰ ਇਸ ਗੱਲ ਦੇ ਉੱਤੇ ਧਿਆਨ ਦੇਣਾ ਚਾਹੀਦਾ ਸੀਗਾ। ਸੋ ਮੈਂ ਉਮੀਦ ਕਰਦਾ ਹਾਂ ਕਿ ਅੱਗੇ ਤੋਂ ਜਿਹੜੇ ਆ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਹੈਗੇ ਆ, ਇਹੋ ਜਿਹੀ ਕੁਤਾਹੀ ਨਹੀਂ ਕਰਨਗੇ।
ਕਹਿਣਾ ਚਾਹੁੰਦੇ ਹਾਂ।
ਅੱਜ ਦਾ ਦਿਨ ਜਿਹੜਾ ਬਹੁਤ ਮਹਾਨ ਆ, ਜਿਹੜਾ ਅੱਜ ਤਥਾਗਤ ਬੁੱਧ ਜੀ ਦਾ ਅੱਜ ਜਿਹੜਾ ਜਨਮ ਦਿਨ ਆ ਤੇ ਨਾਲ ਨਾਲ ਉਹਨਾਂ ਦਾ ਜਿਹੜਾ ਪ੍ਰੀਨਿਰਮਾਣ ਵੀ ਆ। ਅੱਜ ਧੱਮਾ ਫੈਡਰੇਸ਼ਨ ਵੱਲੋਂ ਤੇ ਲੋਕ ਇਨਸਾਫ ਮੰਚ ਵੱਲੋਂ ਇੱਥੇ ਅੱਜ ਉਹਨਾਂ ਦਾ ਦਿਨ ਮਨਾਇਆ ਗਿਆ। ਜਿੱਥੇ ਦਿਨ ਮਨਾਇਆ ਗਿਆ, ਉੱਥੇ ਵਧਾਈ ਵੀ ਦਿੱਤੀ ਸਾਰੀ ਸਾਧ ਸੰਗਤ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਤੇ ਸਾਡੇ ਭਾਰਤੀਆਂ ਨੂੰ ਵਧਾਈ ਦੇ ਦਿੱਤੀ ਆ ਤੇ ਨਾਲ ਨਾਲ ਪ੍ਰੇਰਨਾ ਵੀ ਦਿੱਤੀ ਆ ਵੀ ਜਿਹੜੇ ਬੁੱਧ ਜੀ ਸੀ, ਉਹਨਾਂ ਨੇ ਬਹੁਤ ਮਹਾਨ ਕੰਮ ਕੀਤੇ, ਜਿੱਥੋਂ ਸਿੱਖਿਆ ਲੈ ਕੇ ਸਾਡੇ ਬਾਬਾ ਸਾਹਿਬ ਨੇ, ਜਿਨ੍ਹਾਂ ਨੇ ਉਹਨਾਂ ਨੂੰ ਗੁਰੂ ਧਾਰਿਆ, ਸਿੱਖਿਆ ਲਈ ਉਹਨਾਂ ਤੋਂ, ਉਹਨੇ ਬਹੁਤ ਮਹਾਨ ਕੰਮ ਕੀਤੇ। ਅਸੀਂ ਚਾਹੁੰਦੇ ਆ ਵੀ ਅਸੀਂ ਇਹ ਜਿਹੜੇ ਲੋਕ ਸਾਡੇ ਸਾਥੀ ਆ, ਇਹ ਉਹਨਾਂ ਦੇ ਵਿਚਾਰਾਂ ਤੇ ਪਹਿਰਾ ਦੇਣ। ਜਿਹੜੇ ਬਾਬਾ ਸਾਹਿਬ ਦੇ ਕੰਮ ਕੀਤੇ ਹੋਏ ਆ, ਜਿਹੜੇ ਉਹਨਾਂ ਨੇ ਸੰਵਿਧਾਨ ਲਿਖਿਆ ਆ, ਉਹਨਾਂ ਦਾ ਸੰਵਿਧਾਨ ਬਚਾਉਣ ਲਈ ਲਗਾਤਾਰ ਇਹ ਸਾਨੂੰ ਸੰਘਰਸ਼ ਦੇ ਵਿੱਚ, ਮੈਦਾਨ ਦੇ ਵਿੱਚ ਰਹਿਣਾ ਪੈਣਾ। ਇਸ ਕਰਕੇ ਅਸੀਂ ਅੱਜ ਮਹਾਨ ਜਿਹੜੇ ਸਾਡੇ ਯੋਧੇ ਹੋਏ ਆ, ਉਹਨਾਂ ਦਾ ਅੱਜ ਜਨਮ ਦਿਨ ਮਨਾ ਰਹੇ ਆ। ਇਸ ਕਰਕੇ ਸਾਰਿਆਂ ਨੂੰ ਵਧਾਈ ਦਿੰਦੇ ਆ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।
ਜੇ ਮੈਂ ਗੱਲ ਕਰਾਂ, ਜਿੱਦਾਂ ਇੱਥੇ ਜਿਹੜਾ ਬੁੱਧ ਜੀ ਦਾ ਸਟੈਚੂ ਲਾਇਆ ਹੋਇਆ ਨਗਰ ਕੌਂਸਲ ਵੱਲੋਂ ਲੱਗਾ, ਪਰ ਦੇਖਣ ਦੇ ਵਿੱਚ ਆਇਆ ਇਸ ਨੂੰ ਅੱਜ ਨਾ ਤਾਂ ਇਹਦੀ ਸਾਂਭ ਸੰਭਾਲ ਕੀਤੀ ਗਈ, ਜਦ ਕਿ ਇਹਨੂੰ ਇਸ਼ਨਾਨ ਕਰਵਾਉਣਾ ਚਾਹੀਦਾ ਸੀ, ਬੁੱਧ ਪੂਰਨਿਮਾ ਸੀ, ਜਾਂ ਫੁੱਲਾਂ ਦੇ ਹਾਰ ਪਾਣੇ ਚਾਹੀਦੇ, ਇਹਦੀ ਸਜਾਵਟ ਕਰਨੀ ਚਾਹੀਦੀ ਸੀਗੀ, ਪਰ ਇੱਥੇ ਦੇਖਣ ਨੂੰ ਕੁਝ ਨਹੀਂ ਮਿਲਿਆ। ਜੋ ਵੀ ਅੱਜ ਕੀਤਾ ਗਿਆ ਧੱਮਾ ਫੈਡਰੇਸ਼ਨ ਵੱਲੋਂ ਤੇ ਜਿਹੜੀ ਆ ਲੋਕ ਇਨਸਾਫ ਮੰਚ ਨੇ ਆ ਜਿਹੜਾ ਅੱਜ ਇੱਥੇ ਆ ਕੇ ਇਹਨੂੰ ਫੁੱਲਾਂ ਨਾਲ ਸਜਾਇਆ ਤੇ ਬੁੱਧ ਪੂਰਨਿਮਾ ਮਨਾਈ ਆ, ਮਿੱਠੀ ਖੀਰ ਵੰਡੀ ਆ, ਕੀ ਕਹਿਣਾ ਚਾਹੋਗੇ?
ਅੱਜ ਅਸਲ 'ਚ ਬੜੇ ਦੁੱਖ ਦੀ ਗੱਲ ਆ ਤੇ ਉਹਨੇ ਬੁੱਧਾ ਜੀ ਦਾ ਬੁੱਤ ਤਾਂ ਲਾਤਾ, ਪਰ ਉਹਦੀ ਜਿਹੜੀ ਸਾਂਭ ਸੰਭਾਲ ਆ, ਇੱਥੇ ਤੱਕ ਵੀ ਉਹਦੀ ਝਾੜੂ ਤੱਕ ਨਹੀਂ ਮਾਰਿਆ। ਜਦੋਂ ਸਾਡੇ ਸਾਥੀਆਂ ਨੇ ਉਹਨਾਂ ਨੂੰ ਫੋਨ ਕੀਤਾ, ਫੇਰ ਜਾ ਕੇ ਝਾੜੂ ਮਾਰਿਆ ਤੇ ਫੇਰ ਕਲੀ ਪਾਈ ਆ। ਉਸ ਤੋਂ ਬਾਅਦ ਜਿਹੜੇ ਸਾਥੀਆਂ ਨੇ ਇਹਨਾਂ ਸਜਾਵਟ ਕੀਤੀ ਆ, ਉਹ ਵੀ ਸਾਡੇ ਧੱਮਾ ਫੈਡਰੇਸ਼ਨ ਦੇ ਆਗੂਆਂ ਨੇ ਕੀਤੀ ਆ। ਇਸ ਕਰਕੇ ਉਹਨਾਂ ਦਾ ਕੋਈ ਵੀ ਇੱਧਰ ਨੂੰ ਧਿਆਨ ਨਹੀਂਗਾ, ਨਾ ਉਹ ਇਹਦੇ ਵਿਚਾਰਾਂ ਤੇ ਆਹ ਧਾਰਨੇ ਆ। ਜੇ ਧਾਰਨੇ ਹੁੰਦੇ ਤਾਂ ਉਹ ਇਹਨੂੰ ਪਹਿਲਾਂ ਸਜਾ ਕੇ ਰੱਖਦੇ, ਜਾਂ ਪਤਾ ਸੀ ਉਹਨਾਂ ਦਾ ਦਿਨ ਅੱਜ ਦਾ ਦਿਨ ਆ, ਉਹਨਾਂ ਦਾ ਜਨਮ ਦਿਨ ਆ ਅੱਜ, ਉਹਨਾਂ ਨੂੰ ਸਜਾ ਕੇ ਰੱਖਦੇ ਤੇ ਫੁੱਲ ਮਾਲਾ ਪਾਉਂਦੇ। ਤੇ ਇਸ ਕਰਕੇ ਉਹ ਤਾਂ ਸਿਰਫ ਤੇ ਸਿਰਫ ਆਪਣੇ ਫਰਜ਼ ਹੀ ਅਦਾ ਕਰਦੇ ਆ, ਸਿਰਫ ਤੇ ਸਿਰਫ ਆਪਣੀਆਂ ਵੋਟਾਂ ਬਟੋਰਨ ਦੇ ਲਈ ਏਦਾਂ ਦੇ ਲੋਕਾਂ ਨੂੰ ਭਰਮਾਉਂਦੇ। ਇਸ ਕਰਕੇ ਅਸੀਂ ਇਹਦੀ ਨਿੰਦਾ ਵੀ ਕਰਦੇ। ਜਿੱਥੇ ਆ ਜਿਹੜੀ ਲਾਈਟਾਂ ਜਗਦੀਆਂ, ਇਹ ਵੀ ਅੱਜ ਬੜੀਆਂ ਲੇਟ ਜਗੀਆਂ। ਅਸੀਂ ਇੱਥੇ ਜਦੋਂ ਪ੍ਰੋਗਰਾਮ ਕਰ ਰਹੇ ਸੀ ਤੇ ਹਨੇਰੇ ਦੇ ਵਿੱਚ ਕੀਤਾ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਵੀ ਘੱਟ ਤੋਂ ਘੱਟ ਉਹ ਦਿਨ ਤੇ ਦਾ ਖਿਆਲ ਰੱਖੋ, ਜੇ ਉਦਾਂ ਨਹੀਂ ਰੱਖਣਾ ਤੇ ਉਹਦੇ ਦਿਨ ਤੇ ਦਾ ਖਿਆਲ ਰੱਖਿਆ ਜਾਵੇ, ਉੱਥੇ ਫੁੱਲ ਮਾਲਾ ਪਾਈਆਂ ਜਾਣ, ਉੱਥੇ ਮੰਨ ਲਓ ਘੱਟੋ ਘੱਟ ਮੰਨ ਲਓ ਸਫਾਈ ਕੀਤੀ ਜਾਵੇ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਨਾਲੇ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿੰਨੇ ਵੀ ਸਾਥੀ ਇੱਥੇ ਇਕੱਠੇ ਹੋਏ ਆ, ਉਹਨਾਂ ਦੇ ਵਿਚਾਰਾਂ ਤੇ ਗ੍ਰਹਿਣ ਕਰਨਗੇ, ਉਹਨਾਂ ਨੂੰ ਵਧਾਈ ਦਿੰਦੇ।
ਜਿੱਦਾਂ ਅੱਜ ਬੁੱਧ ਪੂਰਨਿਮਾ ਮਨਾਈ ਗਈ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਇੱਥੇ ਇਸੇ ਤਰ੍ਹਾਂ ਮਨਾਈ ਜਾਊ?
ਬਿਲਕੁਲ ਜੀ, ਲਗਾਤਾਰ ਹੀ ਇਹ ਪਹਿਲਾਂ ਵੀ ਬਣਾ ਰਹੇ ਆ, ਇਹਨੂੰ ਹੋਰ ਵੀ ਵੱਡੇ ਪੱਧਰ ਤੇ ਬਣਾਵਾਂਗੇ। ਅੱਜ ਤਾਂ ਸੰਕੇਤਕ ਜਿਹਾ ਮੰਨ ਲਓ ਸੁਨੇਹਾ ਦਿੱਤਾ, 2-3 ਘੰਟੇ ਦੇ ਵਿੱਚ ਸਾਥੀ ਇਕੱਠੇ ਹੋਏ ਆ। ਇਹਨੂੰ ਲਗਾਤਾਰ ਹੀ ਵੱਡੇ ਪੈਮਾਨੇ ਤੇ ਮਨਾਇਆ ਕਰਾਂਗੇ।